ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸਾਹਿਲ। ਤੇ ਹੁਣ ਅਸੀਂ ਗੱਲ ਕਰਾਂਗੇ ਹਾਲ ਹੀ ਦੇ ਵਿੱਚ ਰਿਲੀਜ਼ ਹੋਈ Diljit Dosanjh, ਅਕਸ਼ੇ ਕੁਮਾਰ, ਕਰੀਨਾ ਕਪੂਰ ਅਤੇ ਕਿਆਰਾ ਅਡਵਾਨੀ ਸਟਾਰਡ ਮੂਵੀ good newwz ਦੀ। Good newwz ਨੇ ਦੇ ਦਿੱਤੀ ਹੈ ਇੱਕ ਹੋਰ ਨਵੀਂ good newwz. ਜੀ ਹਾਂ, good newwz ਦੀ ਵਰਲਡ ਵਾਈਡ ਗ੍ਰੋਸ ਕਲੈਕਸ਼ਨ ਸਾਹਮਣੇ ਆ ਚੁੱਕੀ ਹੈ, ਜੋ ਕਿ ਕਰ ਚੁੱਕੀ ਹੈ ਪਾਰ 300 ਕਰੋੜ ਨੂੰ।
ਹਾਲ ਹੀ 'ਚ ਰਿਲੀਜ਼ ਹੋਈ ਸੀ Diljit Dosanjh, ਅਕਸ਼ੇ ਕੁਮਾਰ, ਕਰੀਨਾ ਕਪੂਰ ਖਾਨ ਤੇ Kiara Advani starrer movie Good Newwz, ਜੋ ਕਿ ਫਿਲਮ ਦੇ ਲਈ ਇੱਕ ਨਵੀਂ good newwz ਲੈ ਕੇ ਆਈ ਹੈ। ਜੀ ਹਾਂ, ਇਸ ਫਿਲਮ ਦਾ ਆ ਚੁੱਕਾ ਹੈ world wide gross collection report, ਜੋ ਕਿ 300 ਕਰੋੜ ਦਾ ਬੈਂਚਮਾਰਕ ਕਰ ਚੁੱਕਾ ਹੈ ਕ੍ਰੋਸ। ਇਸ ਬਾਰੇ 'ਚ ਇਨਫੋਰਮੇਸ਼ਨ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ। ਇਸ ਪੋਸਟ ਨੂੰ ਸ਼ੇਅਰ ਕਰਦਿਆਂ Diljit Dosanjh ਨੇ ਲਿਖਿਆ ਹੈ, "ਭੈਂਸ ਕੀ ਆਂਖ 300 plus crore, ringing in the echoes of laughter globally. Good news. Although ਆਪਾਂ ਕੀ ਲੈਣਾ ਪੈਸਿਆਂ ਤੋਂ, ਬਟ ਫਿਗਰਸ ਵਧੀਆ ਲੱਗਦੀਆਂ ਦੇਖ ਕੇ। ਤੁਹਾਡਾ ਪਿਆਰ ਚਾਹੀਦਾ ਬਸ।"
Good newwz movie ਦੀ 300 ਕਰੋੜ ਤੋਂ ਜ਼ਿਆਦਾ ਦੀ ਵਰਲਡ ਵਾਈਡ ਗ੍ਰੋਸ ਕਲੈਕਸ਼ਨ, ਜੋ ਕਿ 18 ਦਿਨਾਂ ਵਿੱਚ ਆਈ ਹੈ, ਇਹ ਪ੍ਰੂਵ ਕਰਦੀ ਹੈ ਕਿ good newwz ਦਰਸ਼ਕਾਂ ਨੂੰ ਬੇਹੱਦ ਪਸੰਦ ਆਈ ਹੈ। ਪਰ ਜੇ ਤੁਸੀਂ ਵੀ ਇਹ ਮੂਵੀ ਦੇਖੀ ਹੈ, ਜੇ ਤੁਹਾਨੂੰ ਇਹ ਮੂਵੀ ਪਸੰਦ ਆਈ ਹੈ, ਤਾਂ ਤੁਹਾਨੂੰ ਇਸ ਮੂਵੀ ਦਾ ਕਿਹੜਾ ਕਿਰਦਾਰ ਸਭ ਤੋਂ ਜ਼ਿਆਦਾ ਪਸੰਦ ਆਇਆ, ਸਾਨੂੰ ਜ਼ਰੂਰ ਦੱਸੋ ਕਮੈਂਟ ਕਰਕੇ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ। ਤੇ ਨਵੇਂ ਤੇ ਲੇਟੈਸਟ ਅਪਡੇਟ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ। And don't forget to subscribe our YouTube channel Savera Star Talks.
Canada the study visa ਸਿਰਫ 5 ਲੱਖ ਰੁਪਏ ਦੇ ਵਿੱਚ। 5 ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰੈਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।